ਕੀ ਕਰਾਂ, ਬੜੀ ਟੈਨਸ਼ਨ ਪਈ ਭੈਣ ਦੀ ਵੀ। ਉਹਨੂੰ ਫੋਨ ਕਰਕੇ ਨਾ ਪੁੱਛਾਂ ਵੀ ਕੀ ਕੁਛ ਨਿਬੜਿਆ ਕਿ ਨਹੀਂ ਨਿਬੜਿਆ। ਕਰਦੀ ਆ ਫੋਨ, ਨਾ ਮੇਰਾ ਜੀ ਕਰਨ ਡਿਆ ਕੋਈ ਕੰਮ ਹੀ ਕਰਨ ਨੂੰ। ਸੁੱਖ ਨੇ ਤੇ ਕਿਤੇ ਗੈਸ ਚੁੱਲ੍ਹਾ ਵੀ ਨਹੀਂ ਸਾਫ਼ ਕੀਤਾ ਹੈਗਾ ਕਿ ਮੈਂ ਇਹੋ ਹੀ ਕਰਨਾ ਕਿਤੇ। ਟੈਨਸ਼ਨ ਪਈ ਮੰਮੀ ਨੂੰ। ਮੇਰਾ ਧਿਆਨ ਉੱਥੇ ਹੀ ਆ ਕੱਲ੍ਹ ਦਾ, ਮਨ ਨੂੰ ਟਿਕਾ ਹੀ ਨਹੀਂ ਆਉਣ ਡਿਆ, ਨਾ ਤਾਂ ਕੋਈ ਕੰਮ ਕਰਨ ਨੂੰ ਜੀ ਕਰਨ ਡਿਆ ਵਾ। ਚੱਲ ਮੈਂ ਫੋਨ ਕਰਕੇ ਨਾ ਇੱਕ ਵਾਰ ਵੇਖਾਂ, ਪੁੱਛਾਂ ਤਾਂ ਸਹੀ ਕੀ ਨਿਬੜਿਆ ਵਾ। ਆਏ, ਫੋਨ ਲਾਵਾਂ। ਹੈਲੋ, ਹਾਂ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੁਣ? ਠੀਕ ਵਾ? ਹੋਰ ਸਭ ਠੀਕ ਠਾਕ ਵਾ ਨਾ ਹੁਣ? ਅੱਛਾ ਅੱਛਾ। ਹੂੰ, ਆਹੋ, ਨਹੀਂ ਮੈਂ ਪਹੁੰਚ ਗਈ ਹਾਂ ਟਾਈਮ ਨਾਲ ਹੀ। ਆਹੋ, ਨਹੀਂ ਮੈਨੂੰ ਸਾਬੀ ਲੈ ਆਇਆ ਸੀ ਗਾੜੀਆਂ ਜਾ ਕੇ। ਆਹੋ।
ਵੜ ਗਈ ਅੰਦਰ ਹੈਂ, ਕੱਲ ਦੀ ਗਈ ਆ ਤੇ ਇਹਨੇ ਕੋਈ ਦੱਸਿਆ ਵਾ ਵੀ ਕਿੱਥੇ ਗਈ ਆ, ਕਿੱਥੋਂ ਆਈ ਆ? ਹੋਰਨਾਂ ਦੀਆਂ ਤੇ ਬੜੀਆਂ ਸੂਹਾਂ ਲੈਂਦੀ ਆ। ਮਾੜੀ ਜਿਹੀ ਕੋਈ ਗੱਲ ਹੋਵੇ ਤੇ ਛੇਤੀ ਨਾਲ ਕੰਧੀ ਬਰੂਹੀ ਲੱਗ ਜਾਂਦੀ ਆ। ਤੇ ਕੋਈ ਨਹੀਂ, ਉਹ ਵੇ ਸਾਬੀ ਡਿਆ ਪੱਗ ਬੰਨਣ, ਮੈਂ ਵੀ ਉਹਦੇ ਕੋਲ ਜਾਂਦੀ ਆ ਤੇ ਉੱਥੇ ਜਾ ਕੇ ਉੱਚੀ ਉੱਚੀ ਸੁਣਾਉਂਦੀ ਆ। ਆਪੇ ਨਿਕਲੂਗੀ ਨਾ ਬਾਹਰ ਜਦੋਂ ਮੈਂ ਉੱਚੀ ਉੱਚੀ ਕੀਤੀਆਂ ਗੱਲਾਂ, ਤੇ ਆਪੇ ਕੋਈ ਨਾ ਕੋਈ ਛੇੜ ਛੇੜੂਗੀ ਤੇ ਫਿਰ ਮੈਂ ਇਹਨੂੰ ਦੱਸੂਗੀ। ਵੇ ਸਾਬੀ, ਲੋਕੀ ਵੇਖ ਆਪਣੀਆਂ ਗੱਲਾਂ ਦੇ ਕਿੱਡੇ ਪਰਦੇ ਪਾਉਂਦੇ ਈ ਓ ਤੇ ਸਾਡੀਆਂ ਗੱਲਾਂ ਟੰਮਣੇ ਤੇ ਚਾੜਦੇ ਈ ਓ। ਮੈਂ ਸੁਣ ਲਈਆਂ ਸਭ ਕੁਛ।
ਕੀ ਹੋਇਆ ਵਾ ਦਾਦੀ?
ਤੈਨੂੰ ਨੀ ਪਤਾ ਲੱਗਾ? ਕੱਲ ਦੀ ਤੇਰੀ ਮਾਂ ਗਈ ਸੀ ਵਾਂਢੇ।
ਓ ਦਾਦੀ, ਚੁੱਪ ਕਰ ਪਰਾਂ, ਛੱਡ ਪਰਾਂ, ਐਵੇਂ ਹੀ ਕਾਹਤੋਂ ਲੜਾਈ ਲੈਣੀ?
ਮੈਂ ਸਭ ਕੁਝ ਸੁਣ ਲਿਆ ਵਾ। ਇਹ ਭੈਣ ਦੀਆਂ ਨਹੁੰਆਂ ਨਾਲ ਲੜ ਕੇ ਆਈ ਓ
ਕਿਹੜੀ ਭੈਣ ਦੀਆਂ?
ਜਿੱਥੇ ਕੱਲ ਗਈ ਆ। ਸਾਨੂੰ ਨਹੀਂ ਨਾ ਦੱਸਦੀ।
ਕਿਹੜੀਆਂ ਗੱਲਾਂ ਸੁਣਨੀਆਂ ਤੂੰ ਮੇਰੀਆਂ?
ਬੜੀਆਂ ਸੁਣੀਆਂ ਮੈਂ ਤੇਰੀਆਂ, ਸਾਰੀਆਂ ਸੁਣ ਲਈਆਂ ਵਾ।
ਕਿਹੜੀਆਂ?
ਉੱਥੇ ਹੀ ਕਰਕੇ ਆਈ ਆ।
ਕੀ ਕਰਕੇ ਆਈ ਉੱਥੇ ਮੈਂ?
ਕੀ ਪਤਾ ਕੀ ਕਰਕੇ ਆਈ ਆ। ਹੁਣ ਫੋਨ ਤੇ ਕੀ ਡਈ ਆ ਆਖਣ? ਮੈਂ ਸੁਣ ਲਿਆ ਸਭ ਕੁਛ।
ਮੈਂ ਤਾਂ ਰਾਜੀ ਬਾਜੀ ਪੁੱਛਣ ਡਈ ਹਾਂ।
ਰਾਜੀ ਬਾਜੀ ਕੋ ਪੁੱਛਣ ਡਈ ਆ, ਭੈਣ ਆਪਣੀ ਨੂੰ ਆਖੇ ਨੇ ਇਹਨਾਂ ਨੂੰ ਡਾਂਟ ਕੇ ਰੱਖੀ।
ਹਾਂ, ਮੈਂ ਤਾਂ ਕੋਈ ਗੱਲ ਨਹੀਂ ਕੀਤੀ।
ਮੈਂ ਸੁਣ ਲਈਆਂ ਵਾ।
ਓਦਾਂ ਤੈਨੂੰ ਕੰਨ ਬੋਲੇ ਆ ਤੇ ਏਦਾਂ ਤੈਨੂੰ ਬੜੀਆਂ ਗੱਲਾਂ ਸੁਣਦੀਆਂ ਵਾ।
ਓ ਦਾਦੀ, ਰਹਿ- ਮੰਮੀ ਜਾਓ ਅੰਦਰ ਜਾਓ।
ਨਹੀਂ, ਇਹ ਕਿਉਂ ਕੰਨੀ ਕੰਨਾਂ ਲਾ ਕੰਨ ਲਾ ਲਾ ਗੱਲਾਂ ਸੁਣਦੀ ਆ ਵਿੱਤੀ ਖੁੰਜੀ।
ਨਹੀਂ, ਹੁਣ ਮੈਂ ਸੱਚੀਆਂ ਸੁਣਾਉਣ ਲੱਗੀ ਆ। ਇਹ ਕੋਈ ਸੁੱਖ ਨੂੰ ਕਿਸੇ ਨੂੰ ਕਦੇ ਮੇਰੇ ਦੁਆਲੇ, ਕਦੇ ਸੁੱਖ ਦੁਆਲੇ। ਉੱਥੇ ਭੈਣਾਂ ਦੇ ਨਹੁੰ ਦੁਆਲੇ ਵੀ ਹੋਈ ਆ। ਭੈਣ ਨੂੰ ਆਂਦੇ ਉਹਨਾਂ ਨੂੰ ਡਾਂਟ ਕੇ ਰੱਖੀ। ਇਹ ਕਿਉਂ ਆਂਦੀ ਆ?
ਮੈਂ ਤਾਂ ਕੋਈ ਗੱਲ ਨਹੀਂ ਕੀਤੀ ਹੈਗੀ, ਮੈਂ ਤੇ ਮਿਲਣ ਗਈ ਹਾਂ।
ਕੀਤੀ ਕਿਉਂ ਨਹੀਂ? ਮੈਂ ਤਾਂ ਸੁਣ ਲਈਆਂ। ਮਿਲਣ ਗਈ ਉੱਥੇ ਸ- ਹਾਂ, ਅੰਦਰ ਬਹਿ ਕੇ ਮੈਂ ਸੁਣੀਆਂ ਤੇਰੀਆਂ।
ਬੁੜੀਆ ਬਹਿ ਜਾ ਆਰਾਮ ਨਾਲ, ਤੇਰੀ ਲੱਤ ਤੋੜ ਕੇ ਤੇ ਤੈਨੂੰ ਦੇਣਾ ਮੰਜੇ ਤੇ ਪਾ। ਜਿਹੜੀ ਤੂੰ ਵਿੱਥੀ ਖੁੰਜੀ ਗੱਲਾਂ ਸੁਣਦੀ ਰਹਿਨੀ ਨਾ, ਹਟ ਜਾ।
ਤੂੰ ਉਹ ਤੋੜਦੀ ਤੋੜਨੀ ਆ, ਆੜਾ ਕੇ ਖੁੰਡੀ ਚ ਵੇਖੀ ਕਿਸ ਤਰ੍ਹਾਂ ਲਿਆਉਂਦੀ ਤੇ
ਤੇਰੀ ਖੁੰਡੀ ਵੀ ਤੇ ਨਾਲ ਤੋੜੂੰਗੀ, ਤੇਰੀ ਲੱਤ ਕੀ ਤੋੜਨੀ ਆ, ਤੇਰੀ ਖੁੰਡੀ ਵੀ ਨਾਲ ਤੋੜੂੰਗੀ, ਤੈਨੂੰ ਤੁਰਨ ਜੋਗੀ ਨੀ ਮੈਂ ਛੱਡੂੰਗੀ।
ਤੋੜ ਕੇ ਤੇ ਵੇਖੀ। ਮੈਂ ਤੋੜ ਕੇ ਵੇਖ, ਮੈਂ ਤੋੜਨ ਜੋਗੀ ਵੀ ਰਹਿਣਾ ਹੀ ਹਾਂ, ਖੁੰਡੀ ਨੂੰ ਵੀ ਨਹੀਂ ਹੱਥ ਲਾਉਣ ਦੇਣਾ।
ਮੇਰੀ ਸੁਣ ਗੱਲ, ਤੇਰਾ ਕੀ ਮਤਲਬ ਆ ਮੇਰੇ ਪਿਛਲਿਆਂ ਦੀਆਂ, ਮੇਰੀਆਂ ਭੈਣਾਂ ਭਰਾਵਾਂ ਦੀਆਂ ਗੱਲਾਂ ਸੁਣਦਾ? ਦੱਸ ਪਹਿਲਾਂ।
ਤੇਰਾ ਕੀ ਮਤਲਬ ਵਾ? ਤੂੰ ਪਿਛਲਿਆਂ ਦੀਆਂ ਗੱਲਾਂ ਕਰਦੀ ਸੀ ਮੈਨੂੰ,
ਨਹੀਂ, ਤੇਰੀਆਂ ਮੈਂ ਕਦੀ ਗੱਲਾਂ ਸੁਣੀਆਂ?
ਤੂੰ ਮੇਰੇ ਪੇਕਿਆਂ ਨੂੰ ਗੱਲਾਂ ਕਰਦੀ ਆਂ, ਹੁਣ ਵਾਰੀ ਆਈ ਓ ਤੇਰੀ।
ਤੂੰ ਤੇ ਸਾਬੀ ਕੋ ਲੈ ਕੇ ਫੋਨ ਕੋਣ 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 ਕਰਦੀ ਰਹਿੰਦੀ, ਤੇ ਮੈਂ ਤੇ ਧਿਆਨ ਦਿੰਦੀ ਵੀ ਲੱਗੀ ਤੇ ਲੱਗੀ ਰਹੇ, ਮੇਰਾ ਖਹਿੜਾ ਛੁੱਟਾ।
ਅੱਛਾ, ਤੇਰਾ ਖਹਿੜਾ ਛੁੱਟਾ।
ਆਹੋ, ਤੇ ਤੂੰ ਜਾਣ ਬੁੱਝ ਕੇ ਲੜਾਈਆਂ ਛੇੜਦੀ ਆ।
ਮੈਂ ਲੜਾਈਆਂ ਛੇੜਦੀ ਆ? ਲੜਾਈਆਂ ਤੂੰ ਛੇੜ ਕੇ ਆਈ ਓ।
ਆਹ ਹੁਣ ਤੂੰ ਛੇੜੀ ਓ ਸੱਜਰੀ ਹੈਂ।
ਆਹੋ, ਲੜਾਈਆਂ ਤੂੰ ਛੇੜ ਕੇ ਆਈ ਓ ਤੇ ਉਹ ਤਾਂ ਮੈਂ ਦੱਸਣ ਡਈ ਓ।
ਮੈਂ ਮੈਂ ਆਪਣੀ ਭੈਣ ਨਾਲ ਉਦਾਂ ਹੀ ਗੱਲ ਕਰਨੀ ਰਾਜੀ ਬਾਜੀ ਦੀ ਕਿ ਮੈਂ ਪਹੁੰਚ ਗਈ ਠੀਕ ਠਾਕ, ਮੈਂ ਦੱਸਣ ਦੀ ਗੱਲ ਤਾਂ ਕੋਈ ਲੜਾਈ ਦੀ ਨਹੀਂ ਉੱਥੇ ਹੋਈ।
ਕਿਉਂ ਨੀ ਤੂੰ ਆਖਿਆ ਨੀ ਡੱਟ ਕੇ ਰੱਖੀ ਨਹੁੰਆਂ ਨੂੰ?
ਮੈਂ ਤਾਂ ਨਹੀਂ ਕਿਹਾ ਇੰਨੀ ਗੱਲ।
ਕਿਹਾ ਕਿਉਂ ਨੀ? ਮੈਂ ਤਾਂ ਸੁਣ ਲਿਆ ਵਾ।
ਤੇਰੇ ਕੰਨ ਵੱਜਦੇ ਆ, ਤੇਰਾ ਬੁੱਢਾ ਬੜਾ ਹੈਗਾ, ਤੈਨੂੰ ਕੰਨਾਂ 'ਚ ਸੁਣਦਾ ਕੱਖ ਨੀ ਗਾ ਹੁਣ।
ਮੈਂ ਸਭ ਕੁਝ ਸੁਣਦਾ ਮੈਨੂੰ, ਮੈਂ ਸਭ ਕੁਝ ਸੁਣਦਾ ਵੀ ਆ ਤੇ ਦੇਖਦਾ ਵੀ ਆ।
ਆਹੋ, ਤੈਨੂੰ ਕੱਖ ਨੀ ਸੁਣਦਾ ਹੈਗਾ।
ਅਜੇ ਮੈਂ ਏਡੀ ਰਹੀ ਵੀ ਨਹੀਂ ਹੂੰ।
ਆਹੋ, ਬੋਲੀ ਹੈਗੀ ਕੰਨਾਂ ਤੋਂ ਤੇ ਅਗਲੇ ਦੇ ਐਵੇਂ ਗੱਲਾਂ ਬਣਾਈ ਜਾਊਗੀ।
ਆਹੋ, ਕਿਉਂ ਬੋਲੇ ਆ ਤੂੰ?
ਆਹੋ,
ਮਾਸਾ ਕੁ ਜਿੰਨੀ ਗੱਲ ਕਰਨਾ ਮੈਨੂੰ ਉਸੇ ਵੇਲੇ ਸੁਣਦਾ ਵਾ।
ਸੁਣਦਾ ਵਾ ਤੈਨੂੰ ਤੇ ਲੋਕਾਂ ਸਾਹਮਣੇ ਕਰਦੀ ਹੈ ਮੈਨੂੰ ਸੁਣਦਾ ਨੀ, ਉੱਚੀ ਸੁਣ ਬੋਲੋ ਲੋਕਾਂ ਸਾਹਮਣੇ।
ਆਹੋ, ਉਹ ਤੂੰ ਵੀ ਆਖ ਦਿੰਨੀ ਆ ਇਹਨੂੰ ਸੁਣਦਾ ਨਹੀਂ।
ਹਾਂ, ਲੋਕਾਂ ਗਾੜੀ ਨਖਰੇ ਕਰਦੀ ਆ ਤੇ ਫਿਰ ਕਰਦੀ ਆ ਨਖਰੇ ਤੂੰ।
ਆਹੋ, ਨਖਰੇ ਕਰਦੀ ਸਹੀ। ਆਹੋ, ਤੂੰ ਤਾਂ ਟਿਕਣ ਨਹੀਂ ਦਿੰਦੀ, ਤੂੰ ਨੀ ਮੈਨੂੰ ਟਿਕਣ ਦਿੰਦੀ।
ਮੇਰੀਆਂ ਗੱਲਾਂ ਸੁਣਨ ਦੀ ਲੋੜ ਕੋਈ ਨੀ ਤੈਨੂੰ ਮੈਂ ਦੱਸਦਾ। ਆਹ ਟਿਕਣ ਤੇ ਫਿਰ ਮੈਂ ਤਾਂ ਜਿੱਦ ਹੁਣ ਸੁਣੀਆਂ ਨਾ, ਮੈਂ ਲਾਗੇ ਆ ਗਈ ਕਿਤੇ ਮੇਰੇ, ਤੇ ਫਿਰ ਵੇਖੂ ਤੇਰੀ ਲੱਤ ਤੋੜ ਕੇ ਸੁੱਟੂ, ਤੇ ਫਿਰ ਵੇ- ਕੋਈ ਗੱਲ ਨੀ, ਜੋ ਹੋਊਗਾ ਮੈਂ ਝੱਲ ਲੂੰਗੀ।
ਮੈਂ ਆਖਿਆ ਹੁਣ ਚਾ ਅਜੇ ਸ਼ੁਰੂ ਹੀ ਹੋਈ ਆ, ਵੇਖੀ ਸੁਣਦੀ ਤੇ ਸਾਰੇ ਕੰਮ ਕਰੂੰਗੀ ਵੀ।
ਆਹੋ, ਹੂੰ, ਨਹੀਂ
ਤੇ ਜਿਹੜੇ ਤੂੰ ਸਾਨੂੰ ਮਿਹਣੇ ਦਿੰਨੀ ਆ ਨਾ, ਇਹ ਆਪ ਹੁਣ ਮਿਹਣਿਆਂ ਥੱਲੇ ਆਈ ਏ ਤੂੰ।
ਨਹੀਂ, ਮੇਰੀਆਂ ਗੱਲਾਂ ਮੈਨੂੰ ਅੰਦਰ ਝਾਕਣ ਡਈ ਆ ਤੇ ਤੂੰ ਸਾਬੀ ਵੱਲ ਕੀ ਲੈਣ ਆਈ ਹਾਂ?
ਸਾਬੀ ਨੂੰ ਮੈਂ ਦੱਸਣਾ ਨੀ।
ਮੰਮੀ, ਅੱਗੇ ਮੇਰੀ ਪੱਗ ਨਹੀਂ ਵੇਲਾ ਚੰਗੀ ਵੱਜੀ। ਮੈਂ ਆਪਣੀ ਨੌਕਰੀ ਲਈ ਕਿਤੇ ਚੱਲਿਆ ਵਾਂ, ਕਾਹਤੋਂ ਕਲੈਣ ਪੁਣਾ ਪਾਇਆ ਤੁਸੀਂ?
ਮੈਨੂੰ ਕਿਤੇ ਕੰਮ ਮਿਲਣ ਡਿਆ, ਮੈਂ ਉਹਦੀ ਚੱਲਿਆ ਉਧਰ ਪੇਪਰ ਜਮ੍ਹਾਂ ਕਰਾਉਣ, ਤੇ ਤੁਸੀਂ ਮੈਨੂੰ ਕਿਉਂ ਇਦਾਂ ਡਏ ਜੇ ਰੋਕ ਟੋਕ ਰਕਾਈ ਕਰਨ, ਕਲੈਣ ਪੁਣਾ ਜਿਹਾ ਕਰਨ?
ਆਵੇ ਬਲਛਣੀ ਮੱਥੇ ਲੱਗ ਕੇ ਜਾਇਆ ਕਰ ਜਿੱਥੇ ਜਾਣਾ ਹੁੰਦਾ, ਤਾਂ ਜੋ ਤੇਰੇ ਕੰਮ ਨਹੀਂ ਬਣਦੇ।
ਮੇਰੀ ਗੱਲ ਸੁਣ ਸਾਬੀ, ਵੱਡਿਆਂ ਦੇ ਪੈਰੀਂ ਹੱਥ ਲਾਈਏ ਨਾ ਸਾਰੇ ਕੰਮ ਬਣਦੇ ਆ।
ਚੰਗਾ।
ਤੂੰ ਇਹਦੇ ਕਲੈਣ ਦੇ ਮੱਥੇ ਨਾ ਨਾ ਲੱਗਿਆ ਕਰ ਤੇ ਨਾ ਇਹਦੇ ਨਾਲ ਬੋਲਿਆ ਕਰ ਜਦੋਂ ਜਾਣਾ ਹੁੰਦਾ ਵਾ। ਪੈਸਾ ਧੇਲਾ ਲੈਣਾ ਤੇ ਮੈਂ ਤੈਨੂੰ ਦੇ ਦਿੰਨੀ ਆ।
ਸੀਸ ਤੇ ਤੂੰ ਮੈਨੂੰ ਕਦੀ ਨਹੀਂ ਦਿੱਤੀ ਤੇ ਇਹਨੂੰ ਤੂੰ ਕੀ ਦੇਣੀ ਖੁੱਤੜੇ ਨੂੰ?
ਇਹਨੂੰ ਦੇਣੀ ਆ ਮੂਲ ਨਾਲ ਵਿਆਜ ਪਿਆਰਾ, ਤੂੰ ਸੀਸ ਲੈਣ ਵਾਲੀ ਨੀ ਗੀ।
ਹਾਂ ਹੂੰ ਮੂਲ ਤੋਂ ਪਿੱਛੋਂ ਲਿਆਈ।
ਆਹੋ,
ਹਾਂ, ਮੇਰਾ ਹੀ ਆ।
ਪਿੱਛੋਂ ਤੇਰਾ ਹੀ ਆ ਤੇ ਪੁੱਤ ਮੇਰੇ ਦਾ ਹੀ ਆ।
ਆਹੋ ਹਾਂ ਹਾਂ ਸਿੰਘ ਨਾ।
ਆਹੋ, ਗੱਲਾਂ ਕਰਦੀ ਤੂੰ। ਆਹੋ, ਤੇ ਪਿੱਛੋਂ ਲੈ ਕੇ ਆਈ ਆ।
ਜਾਓ ਦਾਦੀ ਉੱਥੇ ਬਹਿ ਜਾਓ ਜਾ ਕੇ ਅੰਦਰ, ਜਾ ਮੰਮੀ ਤੂੰ ਵੀ ਅੰਦਰ ਜਾਓ।
ਹਾਂ, ਇਹਦਾ ਤਾਂ ਉਹ ਕੰਮ ਹੀ ਆ, ਪੂਛ ਨਾ ਦੋਸਤੀ ਤੇ ਸਿੰਗਾਂ ਨਾ ਵੈਰ।
ਇਹ ਮੈਨੂੰ ਛੱਡਦੀ ਨੀ ਗੀ।
ਵੀਰ ਮੇਰੇ ਨਾਲ ਰੱਖਦੀ ਐ ਚੱਤੋ ਪੈਰ।
ਆਹੋ, ਇਸ ਤਰ੍ਹਾਂ ਹੀ ਆ ਫਿਰ, ਇਸ ਤਰ੍ਹਾਂ ਹੀ ਰੱਖਣਾ ਤੇਰੇ ਨਾਲ ਜਦੋਂ ਤੂੰ ਮੇਰੇ ਨਾਲ ਰੱਖਦੀ ਆ ਤੇ।
ਆ ਨਾ ਇਹ ਮਰਦੀ ਆ ਨਾ ਗਲੋਂ ਲੱਥਦੀ ਆ ਕਿਤੇ, ਖਾ ਹੀ ਲਿਆ ਇਹਨੇ ਸਾਨੂੰ।
ਆਹੋ, ਗਲੋਂ ਨੀ ਮੈਂ ਜੇ ਲੱਥਣਾ, ਤੂੰ ਬੜਾ ਕੁਛ ਕਰਦੀ ਆ, ਗਲੋਂ ਨੀ ਮੈਂ ਲੱਥਣਾ ਤੇਰੇ, ਤੈਨੂੰ ਚੰਬੜ ਕੇ ਰਹੂੰ।
ਆਹੋ ਨਹੀਂ ਹੁਣ ਤੂੰ ਕੰਨਾਂ 'ਚ ਰੂੰ ਲਿਆ ਸੀ ਹੈਂ, ਹੁਣ ਨੀ ਤੈਨੂੰ ਸੁਣੀ ਬੋਲਦੀ ਕੋੜ ਕੋੜ ਕਰਦੀ।
ਮੰਮੀ ਆਪੇ ਤਾਂ ਉਦੋਂ ਤੁਸੀਂ ਮੈਨੂੰ ਕਿਹਾ ਸੀ ਵੀ ਸਾਡੀ ਨੌ ਸੱਸ ਦੀ ਗੱਲ 'ਚ ਨਹੀਂ ਆਉਣਾ, ਆਪਾਂ ਜਿੱਦਾਂ ਮਰਜ਼ੀ ਲੜੀਏ ਬੋਲੀਏ, ਤੇ ਮੈਂ ਤਾਂ ਤਾਂ ਨਹੀਂ ਆਈ ਬਾਹਰ ਫਿਰ।
ਅੱਛਾ, ਤੇ ਬਾਅਦ ਚ ਫਿਰ ਮੈਨੂੰ ਸਮਝਾਉਂਦੇ ਨਹੀਂ ਤੁਸੀਂ ਨਾ ਦਾਦੀ ਨਾਲ ਲੜਿਆ ਕਰੋ ਮੰਮੀ।
ਮੈਂ ਕੀ ਸਮਝਾਉਣਾ ਮੰਮੀ ਤੁਹਾਨੂੰ ਤੇ ਦਾਦੀ ਨੂੰ?
ਆਹੋ ਤੁਸੀਂ ਦੋਵੇਂ ਜਾਣੀਆਂ ਕੋੜ ਕੋੜ ਅੰਦਰ ਜੂ ਕਰ ਲੈਂਦੀਆਂ ਜੋ, ਸਮਝਾਉਣ ਦੀ ਕੀ ਬਜਾਏ ਤੂੰ ਉਹਨੂੰ ਕਹਿੰਦੀ ਹੋਣੀ ਐ ਤੂੰ ਕਰਿਆ ਕਰ ਏਦਾਂ ਹੀ।
ਮੰਮੀ ਮੈਂ ਕਿਉਂ ਕਹਿਣਾ ਵਾ? ਦੱਸ ਤੁਸੀਂ ਮੇਰੇ ਕੁਛ ਲੱਗਦੇ ਨਹੀਂ ਆ ਤੇ ਦਾਦੀ ਨਿਆਣੀ ਜਿਹੜੀ ਮੇਰੀ ਗੱਲ ਮੰਨੂਗੀ?
ਹਾਂ ਕੱਲ ਗਈ ਆ ਨਾ, ਬੜਾ ਸ਼ੁਕਰ ਮਨਾਇਆ ਹੋਣਾ ਵਾ, ਕਹਿੰਦੀਆਂ ਨਾ ਸ਼ੁਕਰ ਰੱਬਾ ਗਈ ਕਿਤੇ ਸਾਡੇ ਕੋਲੋਂ ਲੱਥੀ।
ਆਪਾਂ ਤੇ ਮੰਮੀ ਇਦਾਂ ਦਾ ਕੁਛ ਕਿਹਾ ਵੀ ਨਹੀਂ ਆ।
ਹੂੰ ਕਿਆ ਨੀ ਅੰਦਰ ਭਾਂਡਾ ਢੇਰ ਲਾਇਆ ਖਾ ਖਾ ਕੇ ਹੈਨਾ, ਐਡੀ ਕੱਚੀ ਕੁੜੀ ਨੀ ਜਿਹੜੀ ਮੈਂ ਰਹਿ ਪੈਂਦੀ ਉੱਥੇ, ਮੈਂ ਤਾਂ ਮਿਲਣ ਲੱਗਣ ਗਈ ਹਾਂ।
ਤੇ ਆਪਾਂ ਕਿਹੜਾ ਤੁਹਾਨੂੰ ਕਹਿ ਰਹੋ?
ਹੈਂ ਮੈਨੂੰ ਕੰਮ ਹੀ ਉਹ ਸੂਹਾਂ ਲੈਂਦੀ ਫਿਰਦੀ ਕੰਧੀ ਪੂਰੀ ਲਾ ਕੇ, ਆਪਣੀਆਂ ਢੱਕਦੇ ਆ, ਸਾਡੀਆਂ ਚਬਾਰੇ ਤੇ ਚਾੜਦੀ ਆ, ਕਈ ਕੋ ਬਾਹਰ ਕਰਨ ਦੀ। ਇਹਨੇ ਕੀ ਸੁਣ ਲਿਆ ਭਲਾ?
ਮੈਨੂੰ ਕੀ ਪਤਾ ਮੰਮੀ, ਮੈਂ ਤੇ ਅੰਦਰ ਵਾਂ।
ਉਹ ਤਾਂ ਤੈਨੂੰ ਮੈਂ ਕਿਹਾ ਵੀ ਤੂੰ ਕੰਨਾਂ 'ਚ ਰੂੰ ਲੈ ਤੂੰ ਬਾਹਰ ਨਿਕਲਦੀ ਹਟਾਉਣ ਵਾਲੀ ਤੇ ਕਹਿੰਦੀ ਆ ਮੰਮੀ ਨਾ ਤੁਸੀਂ ਨਾ ਲੜਿਆ ਕਰੋ, ਆਹ ਨੀ ਉਹਦੀਆਂ ਸੁਣੀਆਂ।
ਪੱਗ ਵੀ ਨੀ ਯਾਰ ਚੰਗੀ ਵੱਜੀ, ਕੀ ਕਰਾਂ, ਜਦੋਂ ਕਿਤੇ ਜਾਣਾ ਹੁੰਦਾ ਨਾ ਬਸ ਇਹ ਨਹੁੰ ਸੱਸ ਦਾ ਇਹੋ ਹੀ ਰੌਲਾ ਹੁੰਦਾ ਵਾ। ਕੀ ਆ ਵੀ ਸਾਡੇ ਘਰ ਤੇ ਮੁਕਾਬਲਾ ਹੀ ਚੱਲਦਾ ਰਹਿੰਦਾ ਬਾਰਡਰ ਤੇ, ਇੱਕ ਪਾਸੇ ਇਹ ਖਲੋਣੀਆਂ ਚਾਹੀਦੀਆਂ, ਇੱਕ ਪਾਸੇ ਉਹ ਖਲੋਣੀ ਚਾਹੀਦੀ। ਦੋਵਾਂ ਦੀ ਲੜਾਈ ਉੱਥੇ ਚੱਲੇ ਨਾ ਫੇਰ ਵਾਹ ਵਧੀਆ, ਉੱਥੇ ਵਾਹ ਰੌਣਕ ਲੱਗੀ ਰਹੂਗੀ। ਇਹਨਾਂ ਤੇ ਇੱਥੇ ਐਵੇਂ ਤਮਾਸ਼ਾ ਜਿਹਾ ਲਾ ਕੇ ਰੱਖਿਆ, ਫੇਰ ਮੈਨੂੰ ਖੋਲ ਕੇ ਦੁਬਾਰਾ ਬੰਨਣੀ ਪੈਣੀ ਹੈ। ਸੁੱਖ ਆਈ ਮੜੇ ਪੂਣੀ ਕਰਾ ਦੀ।
ਹੁਣ ਮੂੰਹ ਠਾਹ ਨੂੰ ਕਰਕੇ ਕਿਉਂ ਸੁੱਟ ਬੈਠੀ ਆ, ਜਿੱਦਾਂ ਕੋਈ ਜਾਣਦੀ ਨੀ ਗੀ। ਜਾ ਤੇਰਾ ਖਸਮ ਵਾਜਾਂ ਮਾਰਨ ਡਿਆ ਈ ਓ, ਸੁਣ ਲਾ ਉਹਦੀ ਜਾ ਕੇ ਕੀ ਕਹਿੰਦਾ ਵਾ।
ਉਹ ਮਿਸਰਨ ਦੇਖ ਪਿਆ ਵੀ ਹੁਣ ਮੇਰੇ ਰਾਨੂ ਡਈ ਬੋਲਣ, ਉਹ ਵੀ ਆਵਾਜ਼ਾਂ ਮਾਰਨੀਆਂ ਸ਼ੁਰੂ ਕਰਤੀਆਂ ਉਹਨੇ ਵੀ। ਇਹ ਸਭ ਰਲੇ ਆ, ਸਭ ਬੁੜੀ ਦੇ ਪਵਾੜੇ ਸਾਰੇ, ਕੰਨ ਭਰਦੀ ਰਹਿੰਦੀ ਇਹਨਾਂ ਦੇ ਜਿਹੜੇ।
ਖਿੱਚੀ ਮਾੜੀ ਜੀ, ਖਿੱਚ ਕਰੀ ਫਿਰ।
ਨਹੀਂ, ਜੇ ਤੁਸੀਂ ਬਾਹਰ ਹੀ ਤੇ ਤੁਸੀਂ ਹਟਾ ਦਿੰਦੇ ਆ ਦਾਦੀ ਨੂੰ ਤੇ ਮੰਮੀ ਨੂੰ ਬੋਲਣ ਨੂੰ।
ਉਹ ਮੈਂ ਤੇ ਆਖਿਆ ਕਾਹਤੋਂ ਮੈਂ ਕਲੇਸ਼ 'ਚ ਪੈਰ ਰੱਖਣਾ ਵਾ, ਕਿਉਂਕਿ ਮੈਂ ਚੱਲਿਆ ਕੰਮ ਵੱਲ ਹਨਾ, ਪਰ ਇਹਨਾਂ ਦਾ ਕਲੈਣ ਪੁਣਾ ਨਹੀਂ ਮੁੱਕਣਾ, ਇਹਨਾਂ ਦੀ ਲੜਾਈ ਨਹੀਂ ਮੁੱਕਣੀ। ਹੁਣ ਅੰਦਰ ਜਾ ਕੇ ਮਾਤਾ ਕੀ ਕਹਿਣ ਡਈ?
ਮੰਮੀ ਐਵੇਂ ਬੋਲਣ ਦੀ, ਤੁਹਾਨੂੰ ਪਤਾ ਤੇ ਹੈਗਾ ਵਾ, ਮੇਰੇ ਦੁਆਲੇ ਹੋ ਗਈ ਜਾ ਕੇ।
ਆ ਜਾ ਤੂੰ ਇੱਥੇ।
ਦਾਦੀ ਦਾ ਗੁੱਸਾ ਮੇਰੇ ਤੇ ਤੇ ਕੱਢਣਾ ਹੀ ਹੋਇਆ। ਹਾਂ ਵੀ ਮੇਰੇ ਤੇ ਨਹੀਂ ਕੱਢਣਾ ਉਹਨੇ ਦਾਦੀ ਦਾ ਗੁੱਸਾ।
ਉਹ ਸੁੱਖ, ਤੂੰ ਨਾ ਚੱਲ ਬੋਲਿਆ ਕਰ ਪਰਾਂ, ਲੜਦੀਆਂ ਰਹਿਣ ਦੇ। ਇਹਨਾਂ ਦਾ ਪੁਆੜਾ ਥੋੜੀ ਮੁੱਕਣਾ ਵਾ, ਅੱਜ ਦਾ ਪੁਆੜਾ ਵਾ ਇਹਨਾਂ ਦਾ, ਇਹ ਸ਼ੁਰੂ ਤੋਂ ਹੀ ਇਦਾਂ ਚੱਲਦਾ ਰਹਿੰਦਾ ਕੰਮ।
ਮੈਂ ਕਿਹੜਾ ਮੈਂ ਕਿਹੜਾ ਮੈਂ ਕਿਹੜਾ ਬੋਲਣ ਆਈ ਸੀ, ਉਹ ਤੇ ਮੰਮੀ ਉੱਥੇ ਜਾ ਕੇ ਮੇਰੇ ਦੁਆਲੇ ਹੋ ਗਈ ਵੀ ਤੂੰ ਹੁਣ ਕੰਨਾਂ 'ਚ ਰੂੰ ਲਿਆ, ਹੁਣ ਨਹੀਂ ਬਾਹਰ ਆਈ ਉਹ ਜੇ।
ਹਾਂ ਕਹਿਣਾ ਹੀ ਆਹੋ ਤੂੰ ਲਿਆ, ਮੈਨੂੰ ਨਹੀਂ ਪਤਾ ਲੱਗਾ।
ਆਹੋ ਹੀ ਨਹੀਂ ਇੰਨਾ ਜਵਾਬ ਦੇ ਕੇ ਤੇ ਮੈਂ ਆਪਣੀਆਂ ਰਗਾਂ ਮਿਲਾਉਣੀਆਂ ਸੀ ਮੰਮੀ ਕੋ ਅੰਦਰ।
ਹੌਲੀ ਹੌਲੀ ਜਵਾਬ ਦੇਣੇ ਸ਼ੁਰੂ ਕਰ ਦੇ।
ਨਾ ਤੁਹਾਡੇ ਕੋਲ ਤੇ ਬੋਲਿਆ ਨਹੀਂ ਜਾਂਦਾ, ਮੈਨੂੰ ਤੁਸੀਂ ਕਹਿਣ ਦੇ ਬੋਲ, ਤੁਹਾਡੀ ਆਵਾਜ਼ ਨਿਕਲਦੀ।
ਦਿਨਾ ਦਿਨਾ ਮੈਂ ਵੀ ਜਵਾਬ ਹੁਣ।
ਹਾਂ ਦਿੰਦੇ ਜੇ ਪਤਾ ਮੈਨੂੰ। ਮੰਮੀ ਅੱਗੇ ਤਾਂ ਕੋਈ ਵੀ ਨਹੀਂ, ਸਿਰਫ ਦਾਦੀ ਦੀ ਹਿੰਮਤ ਜਿਹੜੀ ਦਾਦੀ ਬੋਲ ਪੈਂਦੀ, ਹੋਰ ਕਿਸੇ ਦੀ ਹਿੰਮਤ ਵੀ ਨਹੀਂ ਹੈਗੀ ਮੰਮੀ ਸਾਹਮਣੇ ਬੋਲਣ ਦੀ। ਦਾਦੀ ਲਾਗੇ ਬਹਿ ਜਾ ਜਾ ਕੇ ਚੁੱਪ ਕਰਕੇ ਮੈਂ।
ਵੇਲਾ ਮੈਂ ਉਦਾਂ ਚੱਲਿਆ ਹੀ ਉਹ ਕੰਮ ਹੈਂ, ਤੇ ਦਾਦੀ ਨੇ ਕਹਿਤਾ ਵੀ ਚੱਲ ਪੁੱਤ ਮੇਰੇ ਕੋਲ ਪੈਸੇ ਲੈ ਜੀ, ਤੇ ਮੰਮੀ ਦੇ ਮੂੰਹੋਂ ਇਹ ਘਰੀ ਨਹੀਂ ਫੁੱਟਿਆ ਵੀ ਤੈਨੂੰ ਪੈਸਿਆਂ ਦੀ ਲੋੜ ਆ ਜਾਂ ਕਿਤੇ ਜਾਣ ਆਉਣ ਦਾ ਤੇਲ ਖਰਚਾ ਕੋਈ ਕਿਰਾਇਆ ਲੈ ਜੀ ਮੇਰੇ ਕੋਲ ਪੈਸੇ ਨਾ। ਦਾਦੀ ਨੇ ਕਿਹਾ ਫੇਰ ਵੀ, ਤੇ ਮੈਂ ਫਿਰ ਦਾਦੀ ਦਾ ਸਾਥ ਨਾ ਦੇਵਾਂ।
ਤੇ ਮੰਮੀ ਨੇ ਤੁਹਾਨੂੰ ਪਤਾ ਦਾਦੀ ਨੇ ਕਹਿਤਾ, ਮੰਮੀ ਨੇ ਤਾਂ ਸਗੋਂ ਨੀ ਗੁੱਸੇ 'ਚ ਪੈਸੇ ਦੇਣੇ, ਜੇ ਦਾਦੀ ਨਾ ਕਹਿੰਦੀ ਫਿਰ ਘਰੇ ਮੰਮੀ ਪੈਸੇ ਦੇ ਹੀ ਦਿੰਦੀ। ਹੁਣ ਉਹਨੂੰ ਪਤਾ ਦਾਦੀ ਕੋਲੋਂ ਪੈਸੇ ਲੈਣੇ, ਹੁਣ ਦੇਣੇ ਮਾਤਾ ਨੇ ਪੈਸੇ।
ਹੂੰ
ਮੈਂ ਦਾਦੀ ਲਾਗੇ ਬਹਿਣ ਲੱਗੀ ਜੇ, ਆਵਾਜ਼ ਦੇ ਦਿਓ ਜੇ ਲੋੜ ਹੋਊਗੀ ਚੀਜ਼ ਦੀ ਤੇ।
ਚੱਲ ਵੇਖ ਲਾ, ਬਹਿ ਜਾ ਯਾਰ, ਬਹਿ ਜਾ।
ਹੂੰ।
ਇੱਕ ਉਹ ਬੁੜੀ ਆ, ਕਹਿੰਦੀ ਆ ਸਾਬੀ ਨੂੰ ਮੈਂ ਤੈਨੂੰ ਪੈਸੇ ਦੇ ਦਿੰਨੀ ਆ, ਸਭ ਪੈਸੇ ਦੇ ਦੇ ਵਸ ਕੀਤੇ ਆ। ਆਹੋ ਮੈਂ ਨੀ ਦਿੰਦੀ ਕਿਸੇ ਨੂੰ ਪੈਸਾ, ਮੈਂ ਘਰ ਦੇ ਖਰਚੇ ਚਲਾਵਾਂ ਕਿ ਇਹਨਾਂ ਨੂੰ ਮੈਂ ਦਵਾਂ ਪੈਸੇ ਇਹਨਾਂ ਨੂੰ?
ਵਿਹਲੇ ਟੱਕਰੇ ਸਾਰੇ ਖਾਣ ਨੂੰ ਮੈਨੂੰ।
ਪੁੱਤ ਤੂੰ ਨਾ ਟੈਨਸ਼ਨ ਲਿਆ ਕਰ, ਅਜੇ ਮੈਂ ਹਿੱਕ ਤੇ ਦੀਵਾ ਬਾਲਣਾ।
ਕਿਉਂ, ਹੁਣ ਕੀ ਕਰਦੇ ਆ ਅੱਜ ਦਾਦੀ?
ਹੁਣ ਆਪਾਂ ਚੱਲੀਏ ਅੱਡੇ ਨੂੰ ਤੇ ਸੂਟ ਲਿਆਈਏ।
ਹਾਂ। ਨਹੀਂ ਹੈਗੇ ਮੇਰੇ ਕੋਲ ਸੂਟ, ਮੈਂ ਕੀ ਕਰਨਾ ਵਾ?
ਭਾਵੇਂ ਹੈਗੇ ਹੀ ਆ, ਮੈਂ ਤੈਨੂੰ ਲਿਆ ਕੇ ਦਿੰਨੀ ਆ ਨਾ, ਇਹਨੂੰ ਨਹੀਂ ਦੇਣਾ।
ਪੈਸੇ?
ਪੈਸੇ ਹੈਗੇ ਮੇਰੇ ਕੋਲ।
ਨਹੀਂ, ਰਹਿਣ ਦੋ ਦਾਦੀ, ਆਪਣੇ ਕੋਲ ਰੱਖ ਲਓ। ਉਹ ਤੁਸੀਂ ਸਾਬੀ ਨੂੰ ਵੀ ਪੈਸੇ ਦੇਣੇ, ਉਹ ਵੀ ਚੱਲਿਆ ਕੰਮ ਤੇ ਐਵੇਂ ਮੁੜ ਕੇ ਤੁਸੀਂ ਵੀ ਖਰਚੇ ਕੋਲੋਂ ਤੰਗ ਹੋਵੋਗੇ।
ਕਿਤੇ ਨਹੀਂ ਤੰਗ ਹੁੰਦੇ, ਇਹਨੇ ਸਤਾਇਆ ਬੜਾ ਵਾ, ਇਹ ਆਪਣੇ ਲੈ ਆਉਂਦੀ ਆ, ਕਦੇ ਤੈਨੂੰ ਵੀ ਲਿਆ ਕੇ ਦਿੱਤਾ ਵਾ?
ਚਲ ਕੋਈ ਨਹੀਂ, ਮੇਰੇ ਕੋਲ ਹੈਗੇ। ਹੁਣ ਕੀ ਗੱਲ ਹੋਈ? ਹੁਣ ਤੁਸੀਂ ਕਾਹਤੋਂ ਛੇੜ ਛੇੜੀ ਜੇ ਦਾਦੀ?
ਹੁਣ ਫਿਰ ਮੈਂ ਸੁਣ ਲਈਆਂ ਉਹਦੀਆਂ ਗੱਲਾਂ।
ਹੂੰ।
ਉਹ ਮੈਂ ਭੈਣ ਕੋਲ ਗਈ ਤੇ ਉੱਥੇ ਨਵਾਂ ਨੂੰ ਚੁੱਕਣਾ ਦਿੰਦੀ ਸੀ ਉਹਦੀਆਂ ਨੂੰ।
ਆਹ ਵੇਖ ਲਓ ਫਿਰ, ਮੰਮੀ ਪੁੱਠੇ ਕੰਮ ਕਰਦੀ ਹੈ।
ਹੈਂ ਪੁੱਠੇ ਕਰਦੇ ਉਹਨਾਂ ਦੇ ਘਰ ਲੜਾਈ ਪਾਉਂਦੀ ਸੀ ਤੇ ਆਪਣੇ ਆਖ ਦਿੰਦੀ ਆ ਮੈਂ ਨਹੁੰ ਨੂੰ ਐਉਂ ਕਰਾਂ ਤੇ ਜਿਉਂ ਕਰਾਂ। ਉਹ ਆਦਤਾਂ ਉਹਨਾਂ ਨੂੰ ਦੱਸ ਕੇ ਆਈ ਉਹ।
ਤੁਸੀਂ ਵੀ ਸੁਣ ਲਿਆ, ਚੁੱਪ ਕੀਤੇ ਰਹਿਣਾ ਸੀ ਨਾ।
ਐਵੇਂ ਚੁੱਪ ਕੀਤੇ ਰਹਿਣਾ, ਇਹਨੂੰ ਕਿਸ ਤਰ੍ਹਾਂ ਪਤਾ ਲੱਗੂ?
ਉਹ ਵੇਖ ਲਓ ਕਿੱਦਾਂ ਮੰਮੀ ਅੰਦਰ ਬੁੜਬੁੜ ਡਈ ਕਰਨ।
ਕਰਦੀ ਰਵੇ, ਹਾਂ ਡਰ ਨਹੀਂ ਮਾਰਿਆ ਮੰਮੀ ਦਾ।
ਉਹ ਤੁਹਾਨੂੰ ਨਿੱਤ ਮਾਰਦੀ, ਪਤਾ ਰੋਜ਼ ਕਹਿੰਦੀ ਰਹਿੰਦੀ ਪਤਾ ਨਹੀਂ ਕਦੋਂ ਮਰਨਾ, ਕਦੋਂ ਨਹੀਂ ਮਰਨਾ। ਮਰਨਾ
ਓਨੀ ਉਮਰ ਮੇਰੀ ਜ਼ਿਆਦਾ ਹੁੰਦੀ ਆ, ਤੂੰ ਨਾ ਟੈਨਸ਼ਨ ਲਿਆ ਕਰ।
ਚੱਲ ਮੈਨੂੰ ਹੁੰਦਾ ਐਵੇਂ ਕਾਹਤੋਂ ਤੁਸੀਂ ਵੀ ਨਿੱਕੀ ਨਿੱਕੀ ਗੱਲ ਨੂੰ ਵਧਾ ਲੈਂਦੇ ਜੇ।
ਕੁਛ ਨਹੀਂ ਹੁੰਦਾ, ਇਹ ਕੀ ਕਰੂ ਸਾਨੂੰ, ਅਸੀਂ ਦੋ ਜਾਣੀਆਂ ਵਾਂ। ਇਹ ਆਂਦੀ ਨਾ ਤੇਰੀ ਲੱਤ ਤੋੜਨੀ, ਮੈਨੂੰ ਖੁੰਡੀ ਚ ਲੱਤ ਪਾ ਕੇ ਧੂਣਾ ਸੀ ਗਾਂਹ ਹੁੰਦੀ ਤੇ ਸਹੀ।
ਦਾਦੀ ਤੁਸੀਂ ਤਾਂ ਲੜ ਲੋਗੇ ਤੇ ਮੈਂ
ਤੂੰ ਕੀ ਕਰਨਾ, ਤੂੰ ਜਦੋਂ ਲੰਡ ਆਊਗੀ ਤੂੰ ਪਰਾਂ ਨੂੰ ਹੋ ਜੀ।
ਆਉਣ ਤਾਂ ਧੱਕਾ ਧੁੱਕਾ ਮਾਰਦੇ ਤੇ ਮੁੜ ਕੇ ਤੁਸੀਂ ਆਪਣਾ ਗੋਡਾ ਗਾਡਾ ਬਣਾ ਕੇ ਤੇ ਬਹਿ ਜਾਓ।
ਨਹੀਂ ਮਾਰਦੀ ਧੱਕਾ, ਥੈਲਾ ਜਿਹਾ।
ਆਹ, ਤੇ ਜੇ ਉਹਨੇ ਡੈਡੀ ਨੂੰ ਫੋਨ ਲਾ ਕੇ ਗੱਲਾਂ ਸਾਰੀਆਂ ਦੱਸਤੀਆਂ ਤੇ ਫਿਰ?
ਆਹੋ। ਤੇ ਦੱਸ ਦੇ, ਡੈਡੀ ਨੂੰ ਪਤਾ ਵਾ ਸਾਰਾ ਵੀ ਇਹ ਇਸ ਤਰ੍ਹਾਂ ਹੀ ਕਰਦੀ ਰਹੀ ਪਹਿਲੇ ਦਿਨ ਹੀ। ਇਹ ਮੇਰੀ ਮਾਂ ਨੇ ਥੰਮ ਕੇ ਰੱਖੀ ਆ। ਇਹ ਤਾਂ ਬੜਾ ਕੁਝ ਕਰਾਉਂਦੀ ਰਹੀ ਆ, ਪਰ ਉਹਨੇ ਨੀ ਮੰਨੀਆਂ।
ਚੱਲ ਹੁਣ ਪਿਛਲੀਆਂ ਗੱਲਾਂ ਛੱਡ ਦੋ, ਜੋ ਹੋ ਗਿਆ ਸੋ ਹੋ ਗਿਆ ਕਿ ਹੁਣ।
ਹੁਣ ਮੈਂ ਤਾਂ ਇਹੋ ਆਖ ਦਿੰਦੀ ਆ ਵੀ ਮਹਾਰਾਜ ਸਾਬੀ ਨੂੰ ਨੌਕਰੀ ਮਿਲ ਜੇ ਤੇ ਤੂੰ ਵੀ ਆਪਣੇ ਸੁਖੀ ਵਸੇ ਤੇ ਇਹਦੇ ਕੋਲ ਮੰਗੇ ਨਾ ਕੁਛ ਵੀ।
ਮੈਂ ਤਾਂ ਦਾਦੀ ਓਦਾਂ ਵੀ ਮੈਨੂੰ ਲੋੜ ਹੋਵੇ ਮੈਂ ਤਾਂ ਕੋਈ ਚੀਜ਼ ਮੰਗਦੀ ਨਹੀਂ ਏਦਾਂ, ਤੁਹਾਨੂੰ ਪਤਾ ਟਾਈਮ ਪਾਸ ਕਰਨ ਦੀ। ਨਾਲੇ ਮੈਂ ਸੂਟ ਬਣਾ ਕੇ ਚੀਜ਼ਾਂ ਲੈ ਕੇ ਕਿੱਥੇ ਜਾਣਾ?
ਹੈਂ
ਸਾਰਿਆਂ ਨੂੰ ਆਪਣੇ ਪੇਕਿਆਂ ਦਾ ਚਾਅ ਹੁੰਦਾ ਤੁਹਾਨੂੰ ਪਤਾ, ਮੇਰਾ ਉੱਥੇ ਕੌਣ ਹੈ, ਮੈਂ ਕਿੱਥੇ ਜਾਣਾ ਹੁੰਦਾ।
ਤੇ ਤਾਂ ਤਾਂ ਮੈਂ ਤੈਨੂੰ ਆਨੀ ਆ ਵੀ ਚੱਲ ਆਪਾਂ ਚੱਲਨੇ ਆ।
ਮੰਮੀ ਨੇ ਜਾਣ ਦੇਣਾ ਮੈਨੂੰ ਤੁਹਾਡੇ ਨਾਲ?
ਸਾਬੀ ਨੂੰ ਆ ਲੈਣ ਦੇ, ਮੈਂ ਖੜੂ।
ਚਲੋ ਆਪਣੇ ਕੰਮ ਚੱਲਾ, ਉਹਨੂੰ ਪਹਿਲਾਂ ਜਾਣ ਲੈਣ ਦਿਓ।
ਨਹੀਂ, ਉਹ ਜੋ ਉਹ ਕ- ਕਰਕੇ ਆਊ ਕੰਮ ਆਪਣਾ ਤੇ ਬਾਅਦ ਚ ਵੇਖਾਂਗੇ, ਟਾਈਮ ਆਊ, ਅੱਜ ਚੱਲ ਜਾਂਗੇ ਸਵੇਰੇ ਸਹੀ। ਇਹਨੂੰ ਮੈਂ ਦੱਸਣਾ ਵਾ ਸਵਾ ਕੇ ਪਾ ਕੇ ਤੇਰੇ ਗੱਲ ਤੇ ਫਿਰ ਮੈਂ ਆਖਣਾ ਆਈ ਲੈ ਲੀੜੇ।
ਤੁਸੀਂ ਮਤਲਬ ਲੜਾਈ ਵਧਾਉਣੀ ਆ, ਘਟਾਉਣੀ ਨਹੀਂ ਆ ਹੁਣ।
ਆਪੇ ਸ਼ਰਮਿੰਦੀ ਹੋਊਗੀ ਵੀ ਮੈਂ ਤਾਂ ਬਣਾ ਕੇ ਨਹੀਂ ਦਿੰਦੀ।
ਚੱਲ ਜਿਹੜਾ ਤੁਸੀਂ ਸੂਟਾਂ ਤੇ ਪੈਸੇ ਖਰਚਣੇ, ਮਾਮੇ ਉਹਨਾਂ ਨੂੰ ਮਿਲ ਆਓ।
ਵੇਖੀ ਜਾਊ ਮਾਮੇ ਹੁਣਾਂ ਨੂੰ ਵੀ।
ਪਹਿਲਾਂ ਆਹ ਤਾਂ ਕਰੀਏ ਰੀਝ ਪੂਰੀ।
ਨਾ ਮਰਦੀ ਨਾ ਗਲੋਂ ਲੱਥਦੀ। ਇਹ ਜਿੱਦਣ ਮਰ ਗਈ ਉਦਣ ਹੀ ਮਹਿੰਗੀ ਪੈਣੀ ਆ। ਇਹਦਾ ਭਰਾਵਾਂ ਕਹਿਣਾ ਵੱਡੀ ਕਰ, ਮਖਾਣੇ ਵੰਡ, ਆਹ ਵੰਡ, ਇਹਦਾ ਇਕੱਠ ਵੀ ਕਰ ਚੱਜ ਦਾ। ਇੱਕ ਤਾਂ ਉਹ ਨੀ ਇਹਦੇ ਛੱਡਦੇ, ਉਹਨੇ ਕਹਿਣਾ ਇਹ ਕੀ ਲੈ ਗਈ ਨਾਲ, ਇੱਥੇ ਹੀ ਛੱਡ ਗਈ ਆ, ਛੱਡ ਗਈ ਇੱਥੇ ਸਾਡੇ ਵਾਸਤੇ ਕੈਂਠੇ। ਆਹ ਗੱਲਾਂ ਹੀ ਜੋਗੀ ਸੀ, ਲੜਨੀ ਜੋਗੀ ਸੀ, ਪੱਲੇ ਇਹਦੇ ਸਵਾਹ ਸੀ ਇਹਦੇ। ਉਹ ਜਿਹੜੀ ਇੱਕ ਨਿੱਕੀ ਆ ਉਹ ਚੰਗੀ ਕਿ ਨਹੀਂ, ਵੱਖਰੀ ਆ, ਰਮਾਨ ਨਾਲ ਰਹਿੰਦੀ, ਨਾ ਕੋਈ ਸਿਰਦਰਦੀ। ਇੱਥੇ ਆਉਂਦੀ ਆ ਮਾਤਾ ਲਾਗੇ, ਮਾਤਾ ਮਾਤਾ ਕਰਕੇ ਤੇ ਗਾਂਹ ਜਾਂਦੀ ਆ। ਉਹਨੂੰ ਕੋਈ ਇਹ ਤੇ ਨਹੀਂ ਹੈਗਾ ਵੀ ਉਹਦੇ ਲਾਗੇ ਕਿਸੇ ਨੇ ਕੋੜ-ਕੋੜ ਕਰਨਾ ਵਾ। ਇਹ ਛੱਡੀ ਮੇਰੇ ਵਾਸਤੇ, ਮੇਰੇ ਸਰਾਣੇ ਕੋੜ-ਕੋੜ ਕਰਨ ਨੂੰ ਬਿਠਾਲਤੀ ਆ। ਮੂੰਹ ਦੀ ਮਿੱਠੀ ਤੇ ਦਿਲ ਦੀ ਖੋਟੀ ਆ। ਆਹ ਮੂੰਹ ਤੋਂ ਮਾਤਾ ਮਾਤਾ, ਅੰਦਰੋਂ ਕਹਿੰਦੀ ਆ ਵੀ ਹੱਥ ਜੋੜਦੀ ਵੀ ਇੱਥੇ ਜੋਗੀ ਰਵੇ, ਮੇਰੇ ਨਾਲ ਕਿਤੇ ਆ ਜੇ। ਹਾਂ, ਇਹ ਮੇਰੇ ਵਾਸਤੇ ਬਿਠਾਲ ਛੜੀ ਪੱਕੀ, ਨਾਂ ਨਹੀਂ ਲੈਂਦੀ ਕਿ ਦਸ ਦਿਨ ਮੇਰੇ ਵੱਲ ਵੀ ਕਿਤੇ ਆ ਜਾ।
ਚਲ ਦਾਦੀ, ਸਾਬੀ ਨੇ ਵੀ ਪੱਗ ਬੰਨ ਲਈ, ਮੈਂ ਉਹਨੂੰ ਚਾਹ ਬਣਾ ਦਾਂ ਘੁੱਟ।
ਚੱਲ ਬਣਾ ਦੇ ਤੇ ਵਾਹਿਗੁਰੂ ਆਖ ਕੇ ਤੋਰੀ।
ਠੀਕ ਆ, ਕੋਈ ਗੱਲ ਨਹੀਂ।
ਆਹੋ, ਮਹਾਰਾਜ ਕਿਤੇ ਕੰਮ ਬਣਾ ਦੇ ਸਾਬੀ ਦਾ।
ਹਾਂ, ਤੁਸੀਂ ਵੀ ਦਿਓ ਨਾ ਸੀਸਾਂ ਉਹਨੂੰ, ਵੱਡਿਆਂ ਦੀ ਸੀਸਾਂ ਲੱਗ ਜਾਂਦੀਆਂ ਹੁੰਦੀਆਂ ਵਾ।
ਮੈਂ ਤਾਂ ਦਿੰਦੀ ਰਹਿੰਦੀ ਆ। ਆਹੋ ਇਹ ਤਾਂ ਹੈ ਵਾ, ਤੇ ਤੂੰ ਕੋਈ ਟੈਨਸ਼ਨ ਨਹੀਂ ਲੈਣੀ, ਮਹਾਰਾਜ ਨੇ ਵੇਖੀ ਬਣਾ ਦੇਣਾ ਇਹਦਾ ਕੰਮ।
ਹਾਂ, ਕੋਈ ਨੀ, ਉਹ ਵੀ ਚਲੋ ਦਿਨ ਮੈਂ ਤੇ ਆਨੀ ਛੇਤੀ ਛੇਤੀ ਲਿਆਵੇ ਮਹਾਰਾਜ ਦਾਦੀ।
ਆ ਜਾਣਾ ਵਾ, ਤੂੰ ਵੇਖੀ।
ਚੱਲ ਤੁਸੀਂ ਬਹੋ, ਮੈਂ ਤੁਸੀਂ ਵੀ ਪੀਣੀ ਜੇ ਘੁੱਟ?
ਤੇ ਬਣਾ ਲਾ, ਬਣਾ ਲਾ ਫਿਰ।
ਬਣਾ ਲੈਣੀ ਮੈਂ ਥੋੜੀ ਥੋੜੀ, ਹੁਣ ਬਣਾਉਣ ਤੇ ਲੱਗੀ ਆ।
ਆਹੋ ਉਹਨੂੰ ਵੀ ਪੁੱਛ ਲੈ। ਮਹਾਰਾਜ ਮੇਰੇ ਪੋਤੇ ਦਾ ਕੰਮ ਬਣਾ ਦੇ ਸੱਚੇ ਸਤਿਗੁਰੂ, ਮੈਂ ਦੋ ਕਿੱਲੋ ਲੱਡੂ ਸੰਗਰਾਂਦ ਵਾਲੇ ਦਿਨ ਚਾਹ ਨਾ ਪਿਆਣਾ। ਮਹਾਰਾਜ ਉਹਨੂੰ ਨੌਕਰੀ ਮਿਲ ਜੇ, ਇਹੋ ਟੈਨਸ਼ਨ ਰਹਿੰਦੀ ਓ। ਨਾਲੇ ਕੁੜੀ ਵਿਚਾਰੀ ਟੈਨਸ਼ਨ 'ਚ ਰਹਿੰਦੀ ਆ, ਤੇ ਚਲੋ ਬਣ ਜੇ ਕੰਮ ਤਾਂ ਆਪਣੇ ਧੰਦੇ ਲੱਗੇ। ਨਾਲੇ ਮਾਂ ਨਾਲ ਖਿਜੋ ਖਜਾਈ ਕਰਦਾ, ਪੈਸਿਆਂ ਤੋਂ ਕਰਦਾ ਨਾ। ਮੇਰੇ ਕੋਲ ਹੁਣ ਤਾਂ ਮੈਂ ਤਾਂ ਉਦੋਂ ਫੜਾ ਦਿੰਨੀ ਆ ਵੀ ਲੈ ਪੁੱਤ ਤੂੰ ਨਾ ਉਹਦੇ ਨਾਲ ਤਾਂ ਠਾਂ ਹੋਵੀਂ, ਮਹਾਰਾਜ ਦਾ ਨਾਂ ਲਿਆ ਕਰ। ਤੇ ਚੱਲ ਅੱਜ ਚੱਲਿਆ ਮੇਰਾ ਪੁੱਤ, ਬਾਬਾ ਇਹਦਾ ਕੰਮ ਬਣ ਜੇ।
ਸੁੱਖ, ਸੁੱਖ, ਆ ਫਾਈਲ ਦੇ ਮੈਨੂੰ ਕੱਢ ਕੇ।
ਅੱਛਾ ਠੀਕ, ਮੈਂ ਚਾਹ ਰੱਖੀ ਤੁਹਾਡੇ ਵਾਸਤੇ।
ਆਹੋ, ਕਾਗਜ਼ ਪੂਰੇ ਹੀ ਆ ਵਿੱਚ?
ਆ ਮੈਂ ਇੱਥੇ ਰੱਖ ਕੇ ਗਈ ਹਾਂ ਫੜੋ। ਹਾਂ, ਪੂਰੇ ਹੀ ਆ।
ਚੱਲ ਠੀਕ ਆ, ਚੱਲ ਚਾਹ ਲਿਆ ਦੇ ਜਾ ਤੇ।
ਹਾਂ ਹਾਂ, ਰੱਖੀ ਬਸ ਮੈਂ ਲੈ ਆਈ ਜੇ।
ਹਾਂ ਠੀਕ ਆ, ਫਿਰ ਮੈਂ ਜਾਵਾਂ।
ਦੱਲੋ ਵੀ ਦਾਦੀ ਕੋਲੋਂ ਪੈਸੇ।
ਜਾਂਦੇ ਜਾਂਦੇ ਮੈਂ ਲੈ ਲੈਣੇ ਆ।
ਚੱਲ ਠੀਕ ਹੈ ਫਿਰ।
ਆਹੋ। ਵਾਹਿਗੁਰੂ ਵਾਹਿਗੁਰੂ ਭਲਾ ਕਰੀ ਹੁਣ। ਚੱਲ ਮੈਂ ਕੰਮ ਚੱਲਿਆ, ਮੈਂ ਕੰਮ ਤੇ ਲੱਗਾ, ਥੋੜਾ ਬਹੁਤਾ ਦਿਮਾਗ ਤੇ ਸਹੀ ਹੋਵੇ। ਇਹੋ ਹੀ ਟੈਨਸ਼ਨ ਆ ਵੀ ਕੰਮ ਨਹੀਂ ਕੋਈ ਮਿਲਦਾ। ਬਾਬਾ ਨਾਨਕਾ ਹੁਣ ਸੁੱਖ ਸਾਂਦ ਹੋਵੇ, ਚੱਲ ਕੰਮ ਮਿਲੇ ਮੈਨੂੰ।
ਦਾਦੀ ਠੀਕ ਆ, ਫਿਰ ਮੈਂ ਜਾਣਾ ਵਾ। ਹੈ
ਤੇ ਸੁੱਖ ਨੇ ਚਾਹ ਧਰੀ ਪੁੱਤ, ਚਾਹ ਪੀ ਕੇ ਜਾਣਾ।
ਚਾਹ ਪੀਣ ਲੱਗ ਪਿਆ ਨਾ ਦਾਦੀ ਤੇ ਲੇਟ ਬੜਾ ਹੋ ਜਾਣਾ ਵਾ।
ਹਾਂ
ਟਾਈਮ ਵੇਖ ਲਾ ਪਹਿਲਾਂ ਹੀ ਵੇਖ, ਬਹੁਤ ਹੋ ਗਿਆ, ਬਾਰਾਂ ਵੱਜ ਗਏ ਆ।
ਤੇ ਝੱਟ ਉਹ ਠੰਡੀ ਕਰ ਦਿੰਦੀ ਤੇ ਭਾਂਡੇ 'ਚ ਠੰਡੀ ਕਰ ਦਿੰਦੀ ਆ। ਮੈਂ ਉਹਨੂੰ ਆਨੀ ਸੁੱਖ ਠੰਡੀ ਕਰ ਦੇ।
ਉਹ ਨਹੀਂ ਨਹੀਂ, ਹੁਣ ਤੁਸੀਂ ਪੀਓ ਦਾਦੀ ਚਾਹ, ਮੈਂ ਚੱਲਦਾ ਵਾਂ।
ਹਾਂ, ਚੱਲ ਧਿਆਨ ਨਾਲ ਜਾ, ਕੰਮ ਹੋ ਜੇ ਤੇਰਾ।
ਆਹੋ ਆਹੋ, ਮੈਂ ਚੱਲਿਆ ਵਾਂ ਬਸ।
ਹਾਂ ਚੱਲ ਚੰਗਾ ਪੁੱਤ।
ਠੀਕ ਆ।
ਥੋੜਾ ਜਿਹਾ ਆ ਲੈ ਕੋਲ ਲੈ ਜੀ।
ਆਹੋ ਕੋਈ ਨਹੀਂ, ਠੀਕ ਆ।
ਆਹੋ ਚਲੋ ਧਿਆਨ ਨਾਲ ਜਾਵੀਂ।
ਹੈਂ ਹਾਂ ਠੀਕ ਆ ਫਿਰ। ਹੈਂ
ਆਹੋ ਤੇ ਐਂ ਤੇ ਕਿਤੇ ਮਹਾਰਾਜ ਤੇਰਾ ਕੰਮ ਬਣਾਵੇ।
ਠੀਕ ਆ ਦਾਦੀ।
ਗਿਆ ਮੇਰਾ ਪੁੱਤ। ਗਿਆ ਮੇਰਾ ਪੁੱਤ, ਮਹਾਰਾਜ ਇਹਨੂੰ ਤਰੱਕੀਆਂ ਬਖਸ਼ੀ, ਇਹਨੂੰ ਨੌਕਰੀ ਮਿਲ ਜੇ ਤੇ ਰੋਜ਼ ਇਸ ਤਰ੍ਹਾਂ ਤਿਆਰ ਹੋ ਕੇ ਜਾਇਆ ਕਰੇ। ਮਹਾਰਾਜ ਤੂੰ ਹੀ ਆ।
ਚੰਗਾ ਪੁੱਤ, ਜਾ ਹੁਣ ਤੂੰ, ਸ਼ਾਮਾਂ ਨੂੰ ਘਰੇ ਹੀ ਆਉਣਾ ਵਾ।